ਕਮਲਪ੍ਰੀਤ ਜੀ ਕਮਲਪ੍ਰੀਤ ਕੌਰ ਜੀ ਜ਼ਿਕਰ ਕਰ ਕਰੀ ਤਾਂ ਤੁਹਾਡੇ ਪਤੀ ਨੂੰ ਕਿੰਨੇ ਚਿਰ ਹੋ ਗਿਆ ਵਿਦੇਸ਼ ਗਿਆ ਠੀਕ ਹੋ ਗਿਆ 2.5 ਸਾਲ ਜੀ 2.5 ਸਾਲ ਦੇ ਉਹ ਪਹੁੰਚੀ ਸੀ ਅਮਰੀਕਾ ਪਹਿਲਾਂ ਤਾਂ ਨਹੀਂ ਰਸਤੇ 'ਚ ਹੀ ਸੀਗੇ ਤਾਂ ਫੇਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ ਜੇ ਤੱਕ ਸਾਨੂੰ ਫੋਨ ਨਹੀਂ ਆਦਾ ਸੀ ਕਿਦਾਂ ਕਹਿ ਦਿੰਦੇ ਨਾ ਕਿ ਸਾਨੂੰ ਫੋਨ ਨਹੀਂ ਆਇਆ ਸੀਗਾ ਏਜੰਟ ਦਾ ਹੀ ਕਹਿਣਾ ਸੀਗਾ ਇਹਨਾਂ ਨੇ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਵਧਾਈਆਂ ਸੀਗਾ ਕਾਹਦੀਆਂ ਵਧਾਈਆਂ ਜੇ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ ਸਾਨੂੰ ਫੋਨ ਹੀ ਨਹੀਂ ਆਇਆ ਸੀ 1.5-2 ਮਹੀਨਾ ਹੋ ਗਿਆ ਤਾਂ ਅਸੀਂ ਕਿੱਦਾਂ ਕਹਿ ਦਈਏ ਇਹਨਾਂ ਲੰਮਾ ਸਮਾਂ 3 ਸਾਲ ਦਾ ਸਮਾਂ ਲੱਗ ਗਿਆ ਕੀ ਡੋਂਕੀ ਰਹੇਗੇ ਸੀ ਏਜੰਟ ਦੇ ਨਾਲ ਕੀ ਕਿਹੜੇ ਤਰੀਕ ਨਾਲ ਗੱਲ ਕੀਤੀ ਇਹ ਡੋਂਕੀ ਨਹੀਂ ਨਹੀਂ ਸੀ ਸਰ ਪਹਿਲਾਂ ਤਾਂ ਸਾਨੂੰ ਇਹ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਹੁਣ ਜਦੋਂ ਅੱਗੇ ਜਾ ਕੇ ਫਿਰ ਜੇ ਹਸਾਮਨਾ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਹੀ ਜਾ ਰਹੇ ਆ ਜਾਂ ਕਿੱਦਾਂ ਪਹਿਲਾਂ ਤਾਂ ਸਾਨੂੰ ਇਹੀ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ ਫਲੈਟਾਂ ਰਹੀ ਜਾਊਗਾ ਲਾਸਟ ਟਾਈਮ ਗੱਲ ਕਰ ਲਏ ਦੋ ਵੀਂ ਸੀ ਤੁਹਾਡੀ ਠੀਕ ਕਹਿੰਦੇ ਸੀ ਲਾਸਟ ਟਾਈਮ ਬਹੁਤ ਜ਼ਰੂਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ ਮਹੀਨਾ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ ਜੀਂ ਹ ਜਦੋਂ ਆ ਪੈੜੀ ਦਾ ਕਰਵਾਇਆ ਸੀ ਉਹ ਤੇ ਇਹੀ ਕਹਿੰਦੇ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਇਹਨਾਂ ਨੇ ਮੈਨੂੰ ਤੋਰ ਨਹੀਂ ਹੈਗਾ ਅੱਗੇ ਇਹਨਾਂ ਨੇ ਮੈਨ ਕਿੰਨੀ ਪਹਿਲੀ ਨਾਮ ਕੀਤੀ ਇਹਨਾਂ ਦੇ 4-5 4-5 ਕਿਲ ਕੀਤੀ ਕਿੰਨੇ ਲੱਖ ਵਿੱਚ ਗੱਲ ਹੋਈ ਸੀ ਇਹ ਹੋਈ ਸੀ ਮੈਂ ਸਾਨੂੰ 40-45 ਲੱਖ ਦੇ ਵਿੱਚ ਹੋਈ ਸੀ ਬਾਕੀ ਮੇਰੇ ਹਸਬੰਦ ਨੂੰ ਪਤਾ ਹੈ ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ ਕੀ ਮੰਨ ਕਰਦੇ ਸਰਕਾਰ ਤੋਂ ਬਸ ਇਹੀ ਹੈ ਮੰਗ ਹੈ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ ਸਾਨੂੰ ਹੋਰ ਤਾਂ ਕੁਝ ਨਹੀਂ ਕਿਹਾ ਸਾਡੀ ਮੈਂ ਇਸ ਤੋਂ ਇਹ ਤਾਂ ਕਰਵਾਇ ਕਰਵਾਈ ਕੀਤੀ ਸਖਤ ਤੋਂ ਸਖਤ ਇਹਨਾ ਵਿਰੋਧ ਕਾਰਵਾਈ ਕੀਤੀ ਜਾਵੇ ਇਹ ਤੁਹਾਨੂੰ ਇਹ ਪਿਛਲੇ 3 ਸਾਲ ਤੋਂ ਤੁਹਾਡਾ ਵਿਦੇਸ਼ ਦੇ ਵਿੱਚ ਬੇਟਾ ਗਿਆ ਸੀ ਅਮਰੀਕਾ ਵਿੱਚ ਉੱਥੇ ਡੋਨਲਡ ਟਰੰਪ ਨੇ ਉਹਨੂੰ ਜਿਹੜਾ ਰਿਪੋਰਟ ਕਰ ਦਿੱਤਾ ਗਿਆ ਕੀ ਕਹਿਣਾ ਚਾਹੋਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੇ ਸਾਡੀ ਕੋਈ ਜਾਇਦਾਦ ਤਾਂ ਨਹੀਂ ਦਿੱਤੀ ਜਾਵੇ ਹਾਂਜੀ 3 ਸਾਲ ਹੋ ਗਏ ਠੱਕੇ ਖਾਂਦਿਆਂ ਨੂੰ ਸਾਡੀ 4-5 ਲੱਖ ਦੀ ਉੱਥੇ ਆਮਦਨ ਸੀਗੀ ਸਾਡੀ ਕੋਈ ਸਾਰੀ ਇਹ ਖਾਂਦ ਹੈ ਹਾਂਜੀ ਜਨਜੀਤ ਸਿੰਘ ਖਾਂਦ ਹੈ ਐਜੰਟ ਮੰਜੀ ਸੀ ਹਾਂਜੀ ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਇਹ ਕੁੜੀ ਕੋ ਧੋਖੇ ਨਾਲ ਉਹਨੂੰ ਕੋ ਸੈਨ ਕਰਾਤੇ ਇਹ ਅਸੀਂ ਇਹ ਸੈਨ ਨਹੀਂ ਕਰਦੀ ਸੀ ਉਹ ਚਾਰ ਪੰਜ ਜਣੇ ਸੀਗੇ ਉਹ ਸਾਰੇ ਚਲ ਜਾਂਦੇ ਕੱਲਾ ਰਹਿੰਦਾ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬੈਗਿਆ ਸੀ ਨਾ ਆਖਰੀ ਵਾਰ ਦਲਜੀਤ ਨਾਲ ਗੱਲ ਕੀਤੀ ਸਾਡੀ ਤਾਂ ਫਿਰ 1.5 ਮਹੀਨਾ ਹੋ ਗਿਆ ਅਸੀਂ ਇਦਾਂ ਹੀ ਰੋਂਦੇ ਆਂ ਸਵੰਦ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ ਉਹਨੂੰ ਅਮਰੀਕਾ ਸਰਕਾਰ ਨੇ ਰਿਪੋਰਟ ਦਿੱਤਾ ਹੈ ਅਜਨ ਦਾ ਜਹਾਜ਼ ਜਿਹੜਾ ਅਮਰੀਕਾ ਤੇ ਲੈਂਡ ਕੀਤਾ ਕਿੰਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾ ਹਾਲਾਤਾਂ ਦੇ ਵਿੱਚ ਉਹ ਗਿਆ ਸੀ ਬਹੁਤ ਹੀ ਗਰੀਬ ਪਰਿਵਾਰ ਆ ਜ਼ਮੀਨ ਜਾਦਾ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਕੀ ਕੁਝ ਬਚਦਾ ਆ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ ਇਹਨਾਂ ਏਜੰਟਾਂ ਨੇ ਉਹਨਾਂ ਨੂੰ ਦਲਜੀਤ ਸਿੰਘ ਨੂੰ ਸਾਜ-ਵਾਜ ਦਿਖਾਲੇ ਤੇ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕਮਾਈ ਆ ਉੱਥੇ ਉਹਦੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ ਇਹ ਸਾਜ-ਵਾਜ ਦੇ ਪਿੱਛੇ ਲਾ ਕੇ ਸਾਡਾ ਭਤੀਜਾ ਇਹ ਲਗਦਾ ਉਹ ਇਹਨਾਂ ਦੇ ਝਾਸੇ 'ਚ ਆ ਗਿਆ ਤਾਂ 2-3 ਸਾਲ ਹੋ ਗਏ ਖੱਜਲ ਖਦਿਆਂ ਨੂੰ ਚਾਰ-ਪੰਜ ਕਿਨੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਂ ਕਰਵਾ ਗਏ ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਵੀ ਉਹ ਅੱਜ ਡਿਵੋਟ ਹੋ ਕੇ ਵਾਪਸ ਆ ਰਿਹਾ ਤੇ ਪਰਿਵਾਰ ਨਾ ਉਧਰ ਲਾ ਗਿਆ ਨਾ ਉਧਰ ਲਾ ਰਿਹਾ ਤਾਂ ਮੈਂ ਅਪੀਲ ਕਰਦਾ ਆ ਪੰਜਾਬ ਕੋ ਮੰਨ ਰਿਹਾ ਅਗੇ ਇਹ ਇਹ ਜਿਹੜੇ ਇਹ ਜਿਹੇ ਏਜੰਟ ਹੈਗੇ ਆ ਇਹ ਤੋਂ ਲੈ ਕੇ ਉੱਪਰ ਤੱਕ ਹੈਗੇ ਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਉਹ ਜਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਨਵਾਇਆ ਜਾਵੇ